ਸਾਰਿਆਂ ਨਾਲ ਸਾਂਝਾ ਕਰਦੇ ਹੋਏ ਕਿ ਪਲੇਵੇ ਸੀਨੀਅਰ ਸੈਕੰਡਰੀ ਸਕੂਲ ਦਾ ਜਿਹੜਾ ਕਿ ਸੈਸ਼ਨ 2024-25 ਦਾ ਰਿਜ਼ਲਟ ਅੱਜ ਪੰਜਾਬ ਬੋਰਡ ਵੱਲੋਂ ਡਿਕਲੇਅਰ ਹੋਇਆ 10+2 ਦਾ, ਉਹਦੇ ਵਿੱਚ ਸਾਡੇ ਬੱਚੇ ਨੇ, ਬਿਟੀਆ ਨੇ 99% Japneet Kaur ਨੇ ਮਾਰਕਸ ਲੈ ਕੇ ਪੂਰੇ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਟੌਪ ਕੀਤਾ ਔਰ 11 ਬੱਚੇ ਸਾਡੇ ਜਿਹੜੇ ਸਕੂਲ ਦੇ ਡਿਫਰੈਂਟ ਡਿਫਰੈਂਟ ਸਟਰੀਮ ਦੇ ਮੈਰਿਟ ਲਿਸਟ ਦੇ ਵਿੱਚ ਨੇ ਔਰ ਸਭ ਦੇ ਮੈਰਿਟ ਲਿਸਟ ਦੇ ਜਿਹੜੇ ਮਿਨੀਮਮ ਮਾਰਕਸ ਨੇ ਉਹ 97.8 ਨੇ। ਔਰ ਓਵਰਆਲ ਵੀ ਪੂਰੇ ਸਕੂਲ ਦਾ ਰਿਜ਼ਲਟ ਹੁਣੀ ਸਾਈਟ ਤੋਂ ਅਸੀਂ ਡਾਊਨਲੋਡ ਕਰ ਰਹੇ ਹਾਂ। ਜਿੰਨਾ ਕੁ ਸਾਡੇ ਸਾਹਮਣੇ ਆਇਆ ਉਹ ਬਹੁਤ ਅੱਛਾ ਹੈ, 100% ਹੈ। 482 ਬੱਚੇ ਅਪੀਅਰ ਹੋਏ ਸੀ। ਖੁਸ਼ੀ ਦੀ ਗੱਲ ਹੈ ਕਿ 482 ਬੱਚੇ ਸਾਰੇ ਦੇ ਸਾਰੇ ਫਸਟ ਡਿਵੀਜ਼ਨ ਨਾਲ ਪਾਸ ਹੈ ਔਰ ਬਹੁਤ ਬੱਚਾ 90% ਦੇ ਉੱਪਰ ਹੈ। ਥੋੜੀ ਦੇਰ ਤੱਕ ਅਸੀਂ ਕਾਊਂਟ ਕਰਕੇ ਅਬਵ 90% ਵਾਲਿਆਂ ਦੀ ਨੰਬਰਿੰਗ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਸਰ, ਜਿਸ ਤਰੀਕੇ ਨਾਲ ਕੰਪੀਟੀਸ਼ਨ ਰਿਹਾ, ਕੀ ਲੱਗਦਾ ਬੱਚਿਆਂ ਨੂੰ ਕਿੰਨੀ ਕੁ ਮਿਹਨਤ ਇਸ ਮੁਕਾਮ ਪਿੱਛੇ ਪਹੁੰਚਣੀ ਸੀ? ਕਿਉਂਕਿ ਪਹਿਲਾਂ ਦਾ ਸਮਾਂ ਹੋਰ ਸੀਗਾ ਜਦੋਂ ਪਰਸੈਂਟੇਜ ਹੁੰਦੀਆਂ ਸੀਗੀਆਂ 70 80 ਤੱਕ, ਹੁਣ ਇਸ ਟਾਈਮ 99 ਤੱਕ ਜਿਹੜੀਆਂ ਨੇ, ਕਿੰਨਾ
ਸਰ, ਬੱਚਿਆਂ ਦਾ ਕੰਪੀਟੀਸ਼ਨ ਆਪਸ 'ਚ ਹੀ ਕਲਾਸ ਲੈਵਲ ਤੇ ਹੀ ਮੈਨੂੰ ਯਾਦ ਹੈ ਕਿ ਇਹ ਬਿਟੀਆ ਦਾ ਜਿਹੜਾ ਜਿਹਨੇ ਟੌਪ ਕੀਤਾ, ਕਲਾਸ ਵੀ ਸ਼ੁਰੂ ਤੋਂ ਟੌਪ ਕਰਦੀ ਸੀ ਔਰ ਹੋਰ ਬੱਚਿਆਂ ਨਾਲ ਅੱਧੇ ਅੱਧੇ ਨੰਬਰਾਂ ਦਾ ਇਹਨਾਂ ਦਾ ਆਪਸ 'ਚ ਫਰਕ ਰਹਿੰਦਾ ਸੀ ਔਰ ਕਈ ਵਾਰ ਤਾਂ ਕਲੈਸ਼ ਵੀ ਹੋ ਜਾਂਦਾ ਸੀ, ਇੱਕ ਇੱਕ ਮਾਰਕਸ ਤੇ ਸੇਮ ਨੰਬਰਾਂ ਤੇ ਪੰਜ ਪੰਜ ਬੱਚੇ ਸਟੈਂਡ ਕਰਦੇ ਹੈ। ਬਟ ਆਬਵੀਅਸਲੀ 16 ਸਾਲ ਤੋਂ ਇਹ ਬੱਚੇ ਆਲਮੋਸਟ ਸਾਡੇ ਕੋਲ ਨਰਸਰੀ ਤੋਂ ਪੜ੍ਹ ਰਹੇ ਹੈ। ਜਿੰਨੇ ਵੀ ਬੱਚੇ ਮੈਰਿਟ 'ਚ ਆਏ ਹਨ, ਇਹ ਬਿਟੀਆ ਨਰਸਰੀ ਕਲਾਸ ਤੋਂ ਸਾਡੇ ਕੋਲ ਪੜ੍ਹ ਰਹੀ ਹੈ, ਸ਼ੁਰੂ ਤੋਂ ਟੌਪਰ ਰਹੀ ਹੈ। ਜਿਹੜੇ ਬੱਚੇ ਪੜ੍ਹਨ ਵਾਲੇ ਹੁੰਦੇ ਹੈ ਬਿਲਕੁਲ ਡਿਸਟਰੈਕਟ ਨਹੀਂ ਹੁੰਦੇ। ਖਾਸ ਕਰਕੇ ਕੋਵਿਡ ਦੇ ਦੌਰਾਨ ਜਿਨ੍ਹਾਂ ਬੱਚਿਆਂ ਨੇ ਆਪਣੇ ਆਪ ਨੂੰ ਸੰਭਾਲ ਕੇ ਰੱਖਿਆ, ਆਪਣੇ ਅਕੈਡਮਿਕਸ ਨੂੰ ਸੰਭਾਲਿਆ, Social Media ਨਾਲ ਆਪਣੇ ਆਪ ਨੂੰ ਡਿਸਟਰੈਕਟ ਔਰ ਜਿਹੜਾ ਕਿ ਮੋਬਾਈਲ ਬੱਚਿਆਂ ਦੇ ਹੱਥਾਂ ਚਲਾ ਗਿਆ ਸੀਗਾ ਉਹਦਾ ਦੁਰਉਪਯੋਗ ਨਹੀਂ ਕੀਤਾ, ਉਹਦਾ ਬੈਨੀਫਿਟ ਲਿੱਤਾ। ਜੋ ਯੂਜ਼ਫੁਲ ਵੀਡੀਓ ਜੋ ਅਕੈਡਮਿਕਸ ਨੂੰ ਇੰਪਰੂਵ ਕਰੇ ਔਰ ਪੜ੍ਹਾਈ ਦੇ ਰਿਲੇਟਡ, ਨੌਲੇਜ ਦੇ ਰਿਲੇਟਡ ਵੀਡੀਓ ਸੀਗੇ, ਉਹਨਾਂ ਨੂੰ ਵਾਚ ਕੀਤੀਆਂ, ਉਹਦਾ ਉਹਨਾਂ ਨੇ ਬੈਨੀਫਿਟ ਲਿੱਤਾ ਡਿਊਰਿੰਗ there Covid ਔਰ ਉਹੀ ਬੱਚੇ ਮੈਂ ਦੇਖ ਰਿਹਾ ਕਿ ਜਿਹੜੇ ਕਿ ਹੁਣ ਰਿਜ਼ਲਟ ਅੱਛਾ ਕੱਢ ਕੇ ਲਿਆ।
ਸਰ, ਕੀ ਕਾਰਨ ਲਗਾਤਾਰ ਜਿਹੜਾ ਪਲੇਵੇ ਸਕੂਲ ਦਾ ਰਿਜ਼ਲਟ ਹਮੇਸ਼ਾ ਹਰ ਵਾਰੀ ਤਰ੍ਹਾਂ ਪਟਿਆਲੇ ਸਭ ਤੋਂ ਟੌਪ ਤੇ ਆਉਂਦਾ ਹੈ?
ਜੁਆਇੰਟ ਵੈਂਚਰ ਜੀ, ਕਿਸੇ ਇੱਕ ਬੰਦੇ ਦਾ ਕ੍ਰੈਡਿਟ ਨਹੀਂ ਹੁੰਦਾ। 150 ਟੀਚਰ ਦੀ ਟੀਮ, ਇਸ ਸਕੂਲ ਦੇ 50 ਸਾਲ ਦਾ ਤਜਰਬਾ। ਮੇਰੇ ਬਜ਼ੁਰਗਾਂ ਨੇ ਇਹ ਸਕੂਲ ਸਨ 75 ਵਿੱਚ ਸ਼ੁਰੂ ਕੀਤਾ ਸੀ। 20 ਸਾਲ ਤੋਂ ਜ਼ਿਆਦਾ ਮੈਨੂੰ ਇਸ ਦੀ ਦੌੜ ਸੰਭਾਲਦੇ ਹੋ ਗਏ ਹੈ। ਜਿਹੜਾ ਸਾਡਾ 50 ਸਾਲ ਦਾ ਤਜਰਬਾ ਹੈ ਉਹ ਕਿਧਰੇ ਨਾ ਕਿਧਰੇ ਤਾਂ ਅਫੈਕਟ ਕਰੇਗਾ ਹੀ ਕਰੇਗਾ ਜੀ, ਕਿਉਂਕਿ ਐਕਸਪੀਰੀਅੰਸ ਸਟਾਫ, ਐਕਸਪੀਰੀਅੰਸ ਮੈਨੇਜਮੈਂਟ, ਅੱਛੇ ਬੱਚੇ, ਇਹਨਾਂ ਬੱਚਿਆਂ ਦੀ ਮਿਹਨਤ, ਇਹਨਾਂ ਦੇ ਪੇਰੈਂਟਸ ਦੀ ਡੈਡੀਕੇਸ਼ਨ, ਇਹ ਸਾਰਾ ਇੱਕ ਜੁਆਇੰਟ ਹੁੰਦਾ, ਇੱਕ ਬੰਦੇ ਨਾਲ ਵਨ ਮੈਨ ਸ਼ੋਅ ਨਹੀਂ।
ਜਿਹੜੇ ਹੁਣ ਆਉਣ ਵਾਲੇ ਬੱਚਿਆਂ ਨੂੰ ਕੀ ਮੈਸੇਜ ਆਏਗਾ, ਕਿਵੇਂ ਦੀ ਤਿਆਰੀ ਕੀਤੀ ਜਾਵੇ ਜੋ ਆਉਣ ਵਾਲੇ ਟਾਈਮ ਦੀ, ਕੀ ਵਧੀਆ ਮੈਸੇਜ ਆਉਂਦਾ?
ਬੱਚਿਆਂ ਨੂੰ ਮੈਂ ਇਹੀ ਸੁਨੇਹਾ ਦਊਂਗਾ ਕਿ ਜਿਹੜਾ ਮੋਬਾਈਲ ਫੋਨ ਹੈ ਉਸ ਨੂੰ ਸਾਈਡ 'ਤੇ ਰੱਖੋ। ਜਦ ਤੱਕ ਤੁਸੀਂ ਆਪਣੇ ਮੋਬਾਈਲ ਫੋਨ 'ਤੇ ਸਿਰਫ ਬੈਨੀਫਿਟਸ ਨਹੀਂ ਲਓਗੇ ਜਾਂ ਡਿਸਟਰੈਕਸ਼ਨ ਦਾ ਸੋਰਸ ਬਣਾਓਗੇ Social Media ਵਗੈਰਾ ਦੇ ਵਿੱਚ ਆਪਣੇ ਆਪ ਨੂੰ ਇਨਵੋਲਵ ਕਰਕੇ, ਤਾਂ ਕਦੀ ਵੀ ਰਿਜ਼ਲਟ ਨਹੀਂ ਆਏਗਾ। ਜੋ ਵੀ ਹੈ ਆਪਣੇ ਆਪ ਨੂੰ ਸੰਭਾਲਣਾ ਪੈਣਾ ਹੈ, ਆਪਣੀਆਂ ਆਦਤਾਂ ਨੂੰ ਸੰਭਾਲਣਾ ਪੈਣਾ ਹੈ, ਆਪਣੇ ਸ਼ਡਿਊਲ ਨੂੰ ਸੈੱਟ ਕਰਨਾ ਪੈਣਾ, ਆਪਣਾ ਇੱਕ ਟਾਈਮ ਟੇਬਲ ਬਣਾਉਣਾ ਪੈਣਾ ਹੈ, ਇੱਕ ਡੈਕਰਮ, ਇੱਕ ਪੈਰਾਮੀਟਰਸ ਨੂੰ ਫੋਲੋ ਕਰਨਾ ਪੈਣਾ ਹੈ, ਤਾਂ ਹੀ ਇਸ ਤਰ੍ਹਾਂ ਦੇ ਰਿਜ਼ਲਟ ਸਾਹਮਣੇ ਆਉਣਗੇ, ਅਦਰਵਾਈਜ਼ ਆਊਟਪੁੱਟਸ ਨਹੀਂ ਮਿਲਣਗੇ।
ਸਰ, ਤੁਸੀਂ ਹੈਲਪ ਵੀ ਕਰਦੇ ਹੋ, ਮੈਂ ਦੇਖਿਆ ਵੀ ਬਹੁਤ ਸਾਰੇ ਜਿਹੜੇ।
ਨਾਲ ਜੀ ਤੁਹਾਡੇ ਮਦਰ ਦਾ।
ਕੋਸ਼ਿਸ਼ ਰਹਿੰਦੀ ਹੈ ਜੀ ਕਿ ਮਤਲਬ ਇੱਕ ਬੱਚੀ ਮੈਰਿਟ 'ਚ ਹੈ। ਮੈਨੂੰ ਬੜੀ ਖੁਸ਼ੀ ਹੈ ਸਾਂਝੀ ਕਰਦੇ ਹੋਏ, ਕਿਉਂਕਿ ਸਾਡੇ ਇੱਥੇ ਸਟਾਫ ਦੇ ਸਭ ਦੇ ਬੱਚਿਆਂ ਦੀ ਐਜੂਕੇਸ਼ਨ ਫ੍ਰੀ ਹੈ। ਤਾਂ ਉਹ ਬੱਚੀ ਨਰਸਰੀ ਤੋਂ ਸਾਡੇ ਕੋਲ ਪੜ੍ਹ ਰਹੀ ਹੈ ਔਰ ਮੈਰਿਟ 'ਚ ਪਹੁੰਚੀ ਹੈ ਔਰ ਫ੍ਰੀ ਐਜੂਕੇਸ਼ਨ ਉਸ ਬਿਟੀਆ ਨੇ ਲਿੱਤੀ ਹੈ, ਕਿਉਂਕਿ ਉਹਦੇ ਫਾਦਰ ਇੱਥੇ ਜੌਬ ਕਰਦੇ ਹੈ। ਆਬਵੀਅਸਲੀ ਸਾਰੇ ਸਟਾਫ ਦਾ, ਸਾਰੇ ਵਰਕਰਸ ਦੇ ਬੱਚਿਆਂ ਦੀ ਐਜੂਕੇਸ਼ਨ ਇੱਥੇ ਫ੍ਰੀ ਹੈ। ਨਾਲ ਹੀ ਕੁਝ ਲੋੜੀਂਦੇ ਫੈਮਲੀਜ਼ ਹੁੰਦੀਆਂ ਜਿਹੜੀਆਂ ਕਿ ਸਾਨੂੰ ਅਪਰੋਚ ਕਰਦੀਆਂ, ਅਸੀਂ ਉਹਨਾਂ ਨੂੰ ਵੀ ਐਜੂਕੇਸ਼ਨ ਦੇ ਵਿੱਚ ਕੁਝ ਡਿਸਕਾਊਂਟਸ, ਕੁਝ ਸਕਾਲਰਸ਼ਿਪਸ ਔਰ ਕੁਝ ਫ੍ਰੀ ਵੀ ਅਸੀਂ ਬੱਚੇ ਪੜ੍ਹਾ ਰਹੇ ਹਾਂ, ਜਿਹਦਾ ਇਹ ਨਤੀਜਾ ਕਿ ਸਮਾਜ ਦੇ ਹਰ ਵਰਗ ਦੇ ਬੰਦੇ ਨੂੰ ਹੱਕ ਹੈ ਪਲੇਵੇ ਸਕੂਲ ਦੀ ਐਜੂਕੇਸ਼ਨ ਲੈਣ ਦਾ।
ਤੁਹਾਡੇ ਮਦਰ ਦਾ ਵੀ ਸੁਪਨਾ ਸੀਗਾ ਕਿ ਪਲੇਵੇ
ਉਹਨਾਂ ਦੀ ਬੜੀ ਵੱਡੀ ਦੇਣ ਹੈ ਸਕੂਲ ਨੂੰ। She was the founder of the school. ਉਹਨਾਂ ਨੇ ਸੰਨ 75 ਚ ਪੰਜ ਬੱਚਿਆਂ ਨਾਲ ਇਹ ਸਕੂਲ ਸ਼ੁਰੂ ਕੀਤਾ ਸੀ, ਜਿਹੜਾ ਕਿ ਅੱਜ 3300 ਬੱਚੇ ਸਕੂਲ 'ਚ ਪੜ੍ਹ ਰਹੇ ਹੈ। ਔਰ ਸਾਡੇ ਫਾਊਂਡਰ ਵੀ ਰਹੇ ਨੇ, ਸਾਡੇ ਚੇਅਰਮੈਨ ਵੀ ਸੀਗੇ ਉਸ ਸਕੂਲ ਦੇ। ਉਹਨਾਂ ਤੋਂ ਬਾਅਦ ਮੈਂ ਚੇਅਰਮੈਨਸ਼ਿਪ ਸੰਭਾਲੀ ਹੈ। ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਰਹੇ ਹਾਂ। ਜੋ ਉਹ ਸਿਖਾ ਕੇ ਜਿਵੇਂ ਗਏ ਸੀਗੇ, ਉਸੇ ਪਾਥ ਨੂੰ ਮੈਂ ਫੋਲੋ ਕਰ ਰਿਹਾ। ਉਹਨਾਂ ਦਾ ਹਮੇਸ਼ਾ ਕਹਿਣਾ ਸੀਗਾ ਕਿ ਐਜੂਕੇਸ਼ਨ ਨੂੰ ਕਦੀ ਇੰਨਾ ਮਹਿੰਗਾ ਨਾ ਕਰ ਦਿਓ ਕਿ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਜੇ, ਤੇ ਦਰਮਿਆਨੀਆਂ ਫੀਸਾਂ ਦੇ ਵਿੱਚ ਵਧੀਆ ਫੈਸਿਲਿਟੀ ਪ੍ਰੋਵਾਈਡ ਕਰਕੇ ਪਲੇਵੇ ਸਕੂਲ ਸਮਾਜ ਦੀ ਸੇਵਾ ਕਰ ਰਿਹਾ ਔਰ ਇਸੇ ਤਰ੍ਹਾਂ ਕਰਦਾ ਰਹੇ।
Thank you very much, sir.